ਦੇਖੋ, ਸਰਕਾਰਾਂ ਦੀ ਨਾਕਾਮੀਆਂ, ਸ਼ਹੀਦਾਂ ਦੇ ਪਰਿਵਾਰਾਂ ਦੀ, ਸ਼ਹੀਦਾਂ ਦੀਆਂ ਖੁਦ ਪਰਿਵਾਰ ਵੀ ਆਪਾਂ ਚਲੋ ਬਾਅਦ ਦੀ ਗੱਲ ਆ, ਖੁਦ ਸ਼ਹੀਦਾਂ ਦੀਆਂ ਜਿਹੜੀਆਂ ਸ਼ਹੀਦੀ ਦਿਹਾੜੇ ਨੇ ਉਹਨਾਂ ਨੂੰ ਵੀ ਅਣਗੌਲਿਆ ਕਰਿਆ ਜਾਂਦਾ।
ਦੇਖੋ, ਇਹਨਾਂ ਦੀ ਅਸੀਂ ਦੇਣ ਦੇ ਨਹੀਂ ਸਕਦੇ ਹੈਗੇ। ਸਾਨੂੰ ਇਹਨਾਂ ਨੇ ਆਜ਼ਾਦ ਕੀਤਾ, ਬਹੁਤ ਵੱਡੀ ਇਹਨਾਂ ਦੀ ਦੇਨਾਂ ਨੇ ਸਮਾਜ ਦੇ ਵਿੱਚ। ਅਸੀਂ ਕੁਛ ਨਾ ਕੁਛ ਇਹਨਾਂ ਉੱਪਰ ਚੱਲਣਾ ਚਾਹੁੰਦੇ ਹਾਂ। ਬਸ ਇਹਨਾਂ ਦੀ ਸੋਚ 'ਤੇ ਪਹਿਰਾ ਦੇਣ ਦਾ ਮਤਲਬ ਇਹੀ ਹੈ ਵੀ ਅੱਜ ਇਹ ਤੋਂ ਕੁਛ ਸਿੱਖ ਕੇ ਜਾਣਾ ਸੀ।
ਸ਼ਹੀਦ ਭਗਤ ਸਿੰਘ ਨੇ ਆਪਣੀ ਜਵਾਨੀ 'ਚ ਕੁਰਬਾਨੀ ਦੇ ਕੇ ਸਾਡੇ ਦੇਸ਼ ਨੂੰ ਆਜ਼ਾਦ ਕਰਾਇਆ, ਜਿਹਦੀ ਆਜ਼ਾਦੀ ਦਾ ਅਸੀਂ ਅੱਜ ਆਨੰਦ ਮਾਣ ਰਹੇ ਹਾਂ।
ਇਹਨਾਂ ਦੇ ਚਾਚਾ ਜੀ 38 ਸਾਲ ਜੇਲ੍ਹ ਕੱਟ ਕੇ ਆਏ। ਅੰਗਰੇਜ਼ਾਂ ਨੇ ਕਾਲ ਕੋਠੜੀ ਦੇ ਵਿੱਚ ਉਹਨੂੰ 38 ਸਾਲ ਰੱਖਿਆ, ਉਹਨਾਂ ਨੂੰ ਬਾਹਰ ਨਹੀਂ ਕੱਢਦੇ ਸੀ, ਪਰ ਉਹਨਾਂ ਦੀ ਕੁਰਬਾਨੀ ਨੂੰ ਅਣਗੌਲਿਆ ਕਰਿਆ ਜਾ ਰਿਹਾ। ਅੱਜ ਦੇ ਦਿਨ ਸਕੂਲਾਂ ਕਾਲਜਾਂ ਦੇ ਵਿੱਚ ਕੋਈ ਨਾਟਕ ਮੇਲੇ ਹੋਣੇ ਚਾਹੀਦੇ ਨੇ, ਕੋਈ ਸ਼ਹੀਦੀ ਦਿਹਾੜਿਆਂ ਦੇ ਉਹਨਾਂ ਦੇ ਕੋਈ ਸਿੱਖਿਆ ਦੇਣੀ ਚਾਹੀਦੀ ਆ, ਆਉਣ ਵਾਲੀ ਪੀੜ੍ਹੀ ਨੂੰ ਉਹਨਾਂ ਦੇ ਬਾਰੇ ਦੱਸਣਾ ਚਾਹੀਦਾ।
ਸਾਨੂੰ ਹੁਣ ਇਹ ਉਹਨਾਂ ਦੀ ਸੋਚ 'ਤੇ ਚੱਲਣਾ ਚਾਹੀਦਾ ਹੈ। ਜਿਹੜੀ ਨੌਜਵਾਨ ਪੀੜ੍ਹੀ ਨਸ਼ਾ 'ਚ ਡੁੱਬਦੀ ਜਾ ਰਹੀ ਹੈ, ਉਹਨਾਂ ਨੂੰ ਨਸ਼ੇ ਤੋਂ ਬਚਣਾ ਚਾਹੀਦਾ ਹੈ। ਉਹਨਾਂ ਨੂੰ ਆਪਣੇ ਦੇਸ਼ ਪ੍ਰਤੀ ਖੇਡਾਂ ਕਰਨੀਆਂ ਚਾਹੀਦੀਆਂ, ਪੜ੍ਹਨਾ ਚਾਹੀਦਾ ਹੈ, ਅਫਸਰ ਬਣਨਾ ਚਾਹੀਦਾ ਹੈ।
ਸ਼ਹੀਦਾਂ ਦੀ ਇੱਕ ਯਾਦਗਾਰ ਨੂੰ ਤਾਜ਼ਾ ਕਰਨ ਦੇ ਵਿੱਚ ਪੂਰਾ ਆਲ ਇੰਡੀਆ ਦੇ ਵਿੱਚ ਭੇਜਦੇ ਹਾਂ ਅਤੇ ਅਸੀਂ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਦਾ ਹਰ ਸਾਲ ਇੱਥੇ 23 ਮਾਰਚ ਨੂੰ ਝੰਡਾ ਲਹਿਰਾ ਕੇ ਭਗਤ ਸਿੰਘ ਚੌਂਕ ਦੇ ਵਿੱਚ ਸ਼ਹੀਦੀ ਦਿਹਾੜਾ ਮਨਾਉਂਦੇ ਹਾਂ। ਸ਼ਹੀਦ ਭਗਤ ਸਿੰਘ ਵੈਲਫੇਅਰ ਸਾਡਾ ਇੱਕ ਕਲੱਬ ਬਣਿਆ ਹੋਇਆ, ਜੋ ਭਗਤ ਸਿੰਘ ਦੀਆਂ ਜੋ ਵੀ ਉਹਨਾਂ ਦੀਆਂ ਗਤੀਵਿਧੀਆਂ ਨੇ, ਅਸੀਂ ਉਹਨਾਂ ਦੇ ਨਾਂ 'ਤੇ ਜਨਮ ਦਿਨ ਵੀ ਮਨਾਉਂਦੇ ਹਾਂ, ਇੱਕ ਟੂਰਨਾਮੈਂਟ ਵੀ ਕਰਾਉਂਦੇ ਹੁੰਦੇ ਹਾਂ ਨਾਭੇ ਦੇ ਵਿੱਚ ਅਤੇ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਅਸੀਂ ਇੱਥੇ ਝੰਡਾ ਲਹਿਰਾ ਕੇ ਭਗਤ ਸਿੰਘ ਦਾ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ। ਦੇਖੋ, ਸਰਕਾਰਾਂ ਦੀ ਨਾਕਾਮੀਆਂ, ਸ਼ਹੀਦਾਂ ਦੇ ਪਰਿਵਾਰਾਂ ਦੀ, ਸ਼ਹੀਦਾਂ ਦੀਆਂ ਖੁਦ ਪਰਿਵਾਰ ਵੀ ਆਪਾਂ ਚਲੋ ਬਾਅਦ ਦੀ ਗੱਲ ਆ, ਖੁਦ ਸ਼ਹੀਦਾਂ ਦੀਆਂ ਜਿਹੜੀਆਂ ਸ਼ਹੀਦੀ ਦਿਹਾੜੇ ਨੇ ਉਹਨਾਂ ਨੂੰ ਵੀ ਅਣਗੌਲਿਆ ਕਰਿਆ ਜਾਂਦਾ। ਕੋਈ ਸਕੂਲਾਂ ਦੇ ਵਿੱਚ ਅੱਜ ਜਿਵੇਂ ਭਗਤ ਸਿੰਘ ਦਾ ਸ਼ਹੀਦੀ ਦਿਹਾੜਾ, ਇੰਨੀ ਵੱਡੀ ਕੁਰਬਾਨੀ ਆ, ਸਾਰਾ ਪਰਿਵਾਰ ਇਹਨਾਂ ਦਾ ਸ਼ਹੀਦ ਹੋਇਆ। ਇਹਨਾਂ ਦੇ ਚਾਚਾ ਜੀ 38 ਸਾਲ ਜੇਲ੍ਹ ਕੱਟ ਕੇ ਆਏ। ਅੰਗਰੇਜ਼ਾਂ ਨੇ ਕਾਲ ਕੋਠੜੀ ਦੇ ਵਿੱਚ ਉਹਨੂੰ 38 ਸਾਲ ਰੱਖਿਆ, ਉਹਨਾਂ ਨੂੰ ਬਾਹਰ ਨਹੀਂ ਕੱਢਦੇ ਸੀ, ਪਰ ਉਹਨਾਂ ਦੀ ਕੁਰਬਾਨੀ ਨੂੰ ਅਣਗੌਲਿਆ ਕਰਿਆ ਜਾ ਰਿਹਾ। ਅੱਜ ਦੇ ਦਿਨ ਸਕੂਲਾਂ ਕਾਲਜਾਂ ਦੇ ਵਿੱਚ ਕੋਈ ਨਾਟਕ ਮੇਲੇ ਹੋਣੇ ਚਾਹੀਦੇ ਨੇ, ਕੋਈ ਸ਼ਹੀਦੀ ਦਿਹਾੜਿਆਂ ਦੇ ਉਹਨਾਂ ਦੇ ਕੋਈ ਸਿੱਖਿਆ ਦੇਣੀ ਚਾਹੀਦੀ ਆ, ਆਉਣ ਵਾਲੀ ਪੀੜ੍ਹੀ ਨੂੰ ਉਹਨਾਂ ਦੇ ਬਾਰੇ ਦੱਸਣਾ ਚਾਹੀਦਾ। ਸਾਰੇ ਕਿਤੇ ਸਰਕਾਰ ਦੀ ਨਾਕਾਮੀ ਆ, ਸਰਕਾਰ ਬਿਲਕੁਲ ਨਹੀਂ ਇਸ ਦੇ ਆਧਾਰ 'ਤੇ ਕੋਈ ਪ੍ਰਚਾਰ ਕਰ ਰਹੀ।
ਅੱਜ ਸ਼ਹੀਦ ਭਗਤ ਸਿੰਘ ਦਾ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ ਅਸੀਂ ਅੱਜ, ਅਤੇ ਉਰੇ ਅਸੀਂ ਸਾਰੇ ਵਲੰਟੀਅਰ ਇਕੱਠੇ ਹੋ ਕੇ ਇਹਨਾਂ ਦੀ ਸੋਚ ਉੱਪਰ ਪਹਿਰਾ ਦੇਣ ਦੀ ਕੋਸ਼ਿਸ਼ ਵੀ ਕਰਦੇ ਹਾਂ। ਜੋ ਇਹਨਾਂ ਨੇ ਪੂਰਨੇ ਪਾਏ, ਅਸੀਂ ਕਹਿੰਦੇ ਵੀ ਚਲੋ ਕੁਛ ਨਾ ਕੁਛ ਉਹਨਾਂ ਉੱਪਰ ਚੱਲਿਆ ਜਾਵੇ, ਇਹ ਨਹੀਂ ਵੀ ਸਿਰਫ ਇਹਨਾਂ ਨਾਂ ਹੀ ਵਰਤਿਆ ਜਾਵੇ। ਦੇਖੋ, ਬਹੁਤ ਅੱਗੇ ਇਨਸਾਨੀਅਤ ਦੀ ਗੱਲ ਕਰ ਰਹੇ ਹਾਂ ਔਰ ਉਹਦੇ ਸਟੈਚੂ ਲਾਉਣ ਦੀ ਸਲਾਹ ਇਹਨਾਂ ਦੀ ਵੀ ਅਸੀਂ ਚਲੋ ਸਰਕਾਰ ਨੂੰ ਬੇਨਤੀ ਕਰਦੇ ਹਾਂ, ਸਾਰਿਆਂ ਨੇ ਬੇਨਤੀ ਕੀਤੀ ਆ ਵੀ ਇਹਦੇ ਵਿੱਚ ਸਾਡਾ ਯੋਗਦਾਨ ਦੇਣ, ਉਹ ਸਟੈਚੂ ਲਵਾਇਆ ਜਾਵੇ ਇੱਥੇ। ਅਤੇ ਜੋ ਇਹਨਾਂ ਨੇ ਪੂਰਨੇ ਪਾਏ ਨੇ, ਸਾਰੇ ਵਲੰਟੀਅਰ ਉਹਨਾਂ ਉੱਪਰ ਚੱਲਣ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਦੇਖੋ, ਇਹਨਾਂ ਦੀ ਅਸੀਂ ਦੇਣ ਦੇ ਨਹੀਂ ਸਕਦੇ ਹੈਗੇ। ਸਾਨੂੰ ਉਹਨਾਂ ਨੇ ਆਜ਼ਾਦ ਕੀਤਾ, ਬਹੁਤ ਵੱਡੀ ਇਹਨਾਂ ਦੀ ਦੇਨਾਂ ਨੇ ਸਮਾਜ ਦੇ ਵਿੱਚ। ਅਸੀਂ ਕੁਛ ਨਾ ਕੁਛ ਇਹਨਾਂ ਉੱਪਰ ਚੱਲਣਾ ਚਾਹੁੰਦੇ ਹਾਂ। ਬਸ ਇਹਨਾਂ ਦੀ ਸੋਚ 'ਤੇ ਪਹਿਰਾ ਦੇਣ ਦਾ ਮਤਲਬ ਇਹੀ ਹੈ ਵੀ ਅੱਜ ਇਹ ਤੋਂ ਕੁਛ ਸਿੱਖ ਕੇ ਜਾਣਾ ਸੀ।
ਸਰਦਾਰ ਭਗਤ ਸਿੰਘ, ਰਾਜਗੁਰੂ ਸੁਖਦੇਵ ਜੀ ਦਾ ਮਨਾ ਰਹੇ ਹਾਂ ਤੇ ਵੈਲਫੇਅਰ ਸੁਸਾਇਟੀ ਵੱਲੋਂ ਅੱਜ ਜਿਹੜਾ ਝੰਡਾ ਚਾੜ੍ਹ ਕੇ ਇੱਥੇ ਉਹਨਾਂ ਦੀ ਯਾਦ ਨੂੰ ਜਿਹੜਾ ਤਾਜ਼ਾ ਕੀਤਾ ਗਿਆ। ਪਰੰਤੂ ਸਰਕਾਰਾਂ ਸ਼ਹੀਦਾਂ ਦੇ ਪਰਿਵਾਰਾਂ ਨੂੰ ਵੀ ਅਣਗੌਲੀਆਂ ਕਰਦੀਆਂ ਨੇ। ਨਾਭੇ ਦੇ ਵਿੱਚ ਦੇਖੋ, ਜੇ ਉਹਨਾਂ ਦਾ ਸਟੈਚੂ ਲੱਗ ਜਾਵੇ ਤਾਂ ਬਹੁਤ ਸੋਹਣੀ ਗੱਲ ਆ ਵੀ ਇਹ ਚੌਂਕ ਵੱਜਣ ਲੱਗ ਜੂਗਾ, ਲੋਕ ਇਹਨੂੰ ਯਾਦ ਕਰਨ ਲੱਗ ਜਾਣਗੇ। ਸੋ ਇਹ ਸੁਸਾਇਟੀ ਨੇ ਬਹੁਤ ਹੀ ਵਧੀਆ ਉਪਰਾਲਾ ਕੀਤਾ। ਸੋ ਸਰਕਾਰਾਂ ਅੱਜ ਜਿਹੜੀਆਂ ਜਵਾਨੀ ਆ, ਕਿਉਂਕਿ ਸ਼ਹੀਦ ਭਗਤ ਸਿੰਘ ਜੀ ਜਵਾਨੀ ਦੇ ਵਿੱਚ ਸ਼ਹੀਦ ਹੋਏ ਸੀਗੇ। ਸੋ ਅੱਜ ਜਿਹੜੀ ਜਵਾਨੀ ਆ ਪੂਰੇ ਪੰਜਾਬ ਦੇ ਵਿੱਚ ਨਸ਼ਿਆਂ 'ਚ ਗਲਤਾਨ ਹੋਈ ਪਈ ਹੈ, ਛੇਵਾਂ ਦਰਿਆ ਵਗ ਰਿਹਾ। ਸਰਕਾਰਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਸ਼ਹੀਦਾਂ ਦੇ ਪਰਿਵਾਰਾਂ ਦੇ ਉਹਨਾਂ ਨੂੰ ਦੇਖਭਾਲ ਕੀਤੀ ਜਾਵੇ, ਚੰਗੀਆਂ ਸਹੂਲਤਾਂ ਦਿੱਤੀਆਂ ਜਾਣ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਸਰਕਾਰ ਆ, ਅਸੀਂ ਇਹਦੇ ਤੋਂ ਮੰਗ ਕਰਦੇ ਹਾਂ ਵੀ ਨਾਭੇ ਦੇ ਵਿੱਚ ਜਿਹੜਾ ਸਰਦਾਰ ਭਗਤ ਸਿੰਘ ਜੀ ਦਾ ਸਟੈਚੂ ਆ, ਉਹ ਜ਼ਰੂਰ ਲੱਗਣਾ ਚਾਹੀਦਾ।
ਸ਼ਹੀਦ ਭਗਤ ਸਿੰਘ ਵੈਲਫੇਅਰ ਸੁਸਾਇਟੀ ਹਰ ਸਾਲ 23 ਮਾਰਚ ਨੂੰ ਇੱਥੇ ਸ਼ਹੀਦੀ ਦਿਹਾੜਾ ਮਨਾਉਂਦੀ ਹੈ ਸ਼ਹੀਦ ਭਗਤ ਸਿੰਘ ਜੀ ਦਾ। ਸ਼ਹੀਦ ਭਗਤ ਸਿੰਘ ਜੀ ਨੇ ਆਪਣੀ ਜਵਾਨੀ 'ਚ ਕੁਰਬਾਨੀ ਦੇ ਕੇ ਸਾਡੇ ਦੇਸ਼ ਨੂੰ ਆਜ਼ਾਦ ਕਰਾਇਆ, ਜਿਹਦੀ ਆਜ਼ਾਦੀ ਦਾ ਅਸੀਂ ਅੱਜ ਆਨੰਦ ਮਾਣ ਰਹੇ ਹਾਂ। ਸਾਨੂੰ ਹੁਣ ਇਹ ਉਹਨਾਂ ਦੀ ਸੋਚ 'ਤੇ ਚੱਲਣਾ ਚਾਹੀਦਾ ਹੈ। ਜਿਹੜੀ ਨੌਜਵਾਨ ਪੀੜ੍ਹੀ ਨਸ਼ਿਆਂ 'ਚ ਜਾ ਡੁੱਬਦੀ ਜਾ ਰਹੀ ਹੈ, ਉਹਨਾਂ ਨੂੰ ਨਸ਼ਿਆਂ ਤੋਂ ਬਚਣਾ ਚਾਹੀਦਾ ਹੈ। ਉਹਨਾਂ ਨੂੰ ਆਪਣੇ ਦੇਸ਼ ਪ੍ਰਤੀ ਖੇਡਾਂ ਕਰਨੀਆਂ ਚਾਹੀਦੀਆਂ, ਪੜ੍ਹਨਾ ਚਾਹੀਦਾ ਹੈ, ਅਫਸਰ ਬਣਨਾ ਚਾਹੀਦਾ ਹੈ। ਅਸੀਂ ਤਾਂ ਇਹੀ ਕਹਾਂਗੇ ਪਰਮਾਤਮਾ ਮੂਹਰੇ ਵੀ ਜਿਹੜੇ ਉਹ ਸਾਡੇ ਦੇਸ਼ ਵਾਸਤੇ ਕੁਰਬਾਨੀਆਂ ਦੇ ਗਏ ਨੇ, ਸਾਨੂੰ ਭੁੱਲਣਾ ਨਹੀਂ ਚਾਹੀਦਾ, ਉਹਨਾਂ ਨੂੰ ਯਾਦ ਰੱਖਣਾ ਚਾਹੀਦਾ। ਇਹ ਤਾਂ ਬਹੁਤ ਚਿਰ ਤੋਂ ਗੱਲ ਚੱਲ ਰਹੀ ਹੈ, ਸਰਕਾਰ ਦੇ ਨੂੰ ਵੀ ਧਿਆਨ 'ਚ ਹੈ। ਹੁਣ ਪਤਾ ਲੱਗਿਆ ਵੀ ਸ਼ਾਇਦ ਇੱਥੇ ਉਹ ਜਗ੍ਹਾ ਦੇ ਰਹੇ ਨੇ ਸਾਨੂੰ। ਅਸੀਂ ਜਦੋਂ ਸਾਨੂੰ ਜਗ੍ਹਾ ਮਿਲ ਗਈ, ਇੱਥੇ ਅਸੀਂ ਸ਼ਹੀਦ ਭਗਤ ਸਿੰਘ ਦਾ ਬੁੱਤ ਲਾਵਾਂਗੇ ਅਤੇ ਹਰ ਸਾਲ ਇੱਥੇ ਮਨਾਵਾਂਗੇ।
ਸਰਕਾਰਾਂ ਤੋਂ ਕੀ ਮੰਗ ਕਰਦੇ ਹੋ ਕਿ ਸ਼ਹੀਦਾਂ ਦੇ ਦਿਹਾੜੇ ਕਿੱਦਾਂ ਮਨਾਉਣੇ ਚਾਹੀਦੇ?
ਸਰਕਾਰਾਂ ਨੂੰ ਵੀ ਸ਼ਹੀਦੀ ਦਿਹਾੜੇ ਮਨਾਉਣੇ ਚਾਹੀਦੇ ਨੇ। ਜਿਹੜੀਆਂ ਸਰਕਾਰਾਂ 'ਚ ਬਣੀਆਂ ਬੈਠੀਆਂ ਨੇ, ਰਾਜ ਕਰ ਰਹੀਆਂ ਨੇ, ਇਹ ਕੁਰਬਾਨੀਆਂ ਤਾਂ ਸ਼ਹੀਦ ਭਗਤ ਸਿੰਘ ਵਰਗੀਆਂ ਨੇ। ਉਹਨਾਂ ਨੇ ਕੁਰਬਾਨੀਆਂ ਦੇ ਕੇ ਦੇਸ਼ ਆਜ਼ਾਦ ਕਰਾਇਆ, ਤਾਂ ਅੱਜ ਸਰਕਾਰਾਂ ਸਾਡੀਆਂ ਬਣਦੀਆਂ ਨੇ।